Calgary ਵਾਸੀਆਂ ਨੂੰ ਇੱਕ ਅਪੀਲ ਕੀਤੀ ਗਈ ਹੈ ਕਿ ਉਹ ਰਾਤ ਨੂੰ ਆਪਣੇ ਘਰਾਂ ਅਤੇ ਇਮਾਰਤਾਂ ਦੀਆਂ ਲਾਈਟਸ ਜਲਦੀ ਬੰਦ ਕਰ ਦੇਣ, ਕਿਉਂਕਿ ਅਗਸਤ ਮਹੀਨੇ ਦੀ ਸ਼ੁਰੂਆਤ ਤੋਂ ਹੀ ਸੌ ਤੋਂ ਵੱਧ ਪੰਛੀ ਖਿੜਕੀਆਂ ਦੇ ਨਾਲ ਟਕਰਾਉਣ ਤੋਂ ਬਾਅਦ ਮਾਰੇ ਜਾ ਚੁੱਕੇ ਹਨ। Calgary ਦੇ ਵਿੱਚ ਲਾਈਟਸ ਆਊਟ ਮੁਹਿੰਮ ਆਮ ਤੌਰ ਤੇ ਪੰਦਰਾਂ ਅਗਸਤ ਤੋਂ ਇਕੱਤੀ ਅਕਤੂਬਰ ਤੱਕ ਚੱਲਦੀ ਹੈ, ਪਰ ਇਸ ਵਾਰ ਇਹ ਪਹਿਲਾਂ ਹੀ ਸ਼ੁਰੂ ਹੋ ਚੁੱਕੀ ਹੈ। Calgary ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਰਾਤ ਗਿਆਰਾਂ ਵਜੇ ਤੋਂ ਸਵੇਰ ਛੇ ਵਜੇ ਤੱਕ ਆਪਣੇ ਘਰਾਂ ਦੀਆਂ ਲਾਈਟਸ ਬੰਦ ਰੱਖਣ। ਦੱਸ ਦਈਏ ਕਿ ਸਿਰਫ ਬਾਰਾਂ ਦਿਨਾਂ ਦੇ ਵਿੱਚ ਹੀ ਜਿੰਨੇ ਪੰਛੀ ਮਰੇ ਹਨ, ਉਹ ਦੋ ਹਜ਼ਾਰ ਉੱਨੀ ਦੇ ਸਾਲ ਭਰ ਦੇ ਅੰਕੜਿਆਂ ਤੋਂ ਵੀ ਵੱਧ ਹਨ। ਇੱਕ ਅਗਸਤ ਤੋਂ ਬਾਰਾਂ ਅਗਸਤ ਤੱਕ ਇੱਕ ਸੌ ਛੇ ਪੰਛੀ ਮਿਲੇ, ਜਿਨ੍ਹਾਂ ਦੇ ਵਿੱਚੋਂ ਸਿਰਫ ਤਿੰਨ ਹੀ ਜਿਉਂਦੇ ਸਨ ਅਤੇ ਦੋ ਨੂੰ ਬਚਾ ਲਿਆ ਗਿਆ। ਦੋ ਹਜ਼ਾਰ ਉੱਨੀ ਦੇ ਵਿੱਚ ਸਾਲ ਭਰ ਦੌਰਾਨ ਇੱਕ ਸੌ ਦੋ ਪੰਛੀਆਂ ਤੇ ਪੰਜ ਬੈਟਸ ਖਿੜਕੀਆਂ ਦੇ ਨਾਲ ਟਕਰਾਉਣ ਤੋਂ ਬਾਅਦ ਮਰੇ ਹੋਏ ਜਾਂ ਫਿਰ ਜ਼ਖਮੀ ਮਿਲੇ ਸਨ। Calgary Urban Species Response Team ਨੇ ਇਹ ਵੀ ਕਿਹਾ ਹੈ ਕਿ ਇਮਾਰਤਾਂ ਦੇ ਕੱਚ ਦੀ ਰੀਡਿਜ਼ਾਈਨਿੰਗ ਅਤੇ ਰਾਤ ਦੇ ਸਮੇਂ ਰੋਸ਼ਨੀ ਘਟਾਉਣ ਦੀ ਜ਼ਰੂਰਤ ਹੈ, ਤਾਂ ਜੋ ਪੰਛੀਆਂ ਨੂੰ ਬਚਾਇਆ ਜਾ ਸਕੇ।